ਮੇਰੇ ਵੱਲੋਂ ਮੇਰੇ ਸਾਰੇ ਵਿਊਅਰਜ਼ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਲੋ ਜੀ, ਜਿਵੇਂ ਆਪਾਂ ਸਾਰੇ ਜਾਣਦੇ ਹਾਂ ਕਿ ਬਹੁਤ ਹੀ ਜ਼ਿਆਦਾ ਗਰਮੀ ਪੈ ਰਹੀ ਹੈ ਔਰ ਇੰਨੀ ਭਿਆਨਕ ਗਰਮੀ ਦੇ ਵਿੱਚ ਸਾਰੀਆਂ ਮੇਰੀਆਂ ਭੈਣਾਂ ਦੇ ਦਿਲ ਨੂੰ ਠੰਡਕ ਪਹੁੰਚਾਉਣ ਵਾਲਾ ਇੱਕ ਗੀਤ, ਇੱਕ ਭੈਣ ਤੇ ਭਰਾ ਦਾ ਬਹੁਤ ਹੀ ਪਿਆਰਾ ਜਿਹਾ ਗੀਤ ਮੈਂ ਲੈ ਕੇ ਹਾਜ਼ਰ ਹੋਈ ਹਾਂ। ਲੋ ਜੀ, ਸੁਣੋ ਗੀਤ। ਸੋਹਣਿਆ ਵੀਰਾ ਵੇ ਭੈਣਾਂ ਮਿਲਣੇ ਨੂੰ ਆਈਆਂ, ਡਿਉਢੀ 'ਚ ਪਲੰਘ ਡੁਹਾਈਂ ਵੇ। ਸੋਹਣਿਆ ਵੀਰਾ ਵੇ ਭੈਣਾਂ ਮਿਲਣੇ ਨੂੰ ਆਈਆਂ, ਡੇਹੜੀ 'ਚ ਪਲੰਘ ਡੁਹਾਈਂ ਵੇ। ਵੇ ਮੇਰੀ ਅੰਮਾਂ ਦਿਆ ਜਾਇਆ, ਤੂੰ ਜੜ ਬਾਬਲ ਦੀ ਲਾਈ ਵੇ। ਵੀਰਾ ਵੇ ਭੈਣਾਂ ਟਿੱਕਾ ਜੋ ਮੰਗਦੀ, ਸੋਹਣਿਆ ਵੀਰਾ ਵੇ ਭੈਣ ਟਿੱਕਾ ਜੋ ਮੰਗਦੀ, ਹੀਰੇ ਦੀ ਜੜਤ ਜੜਾਈਂ ਵੇ। ਵੇ ਮੇਰੀ ਅੰਮਾਂ ਦਿਆ ਜਾਇਆ, ਤੂੰ ਜੜ ਬਾਬਲ ਦੀ ਲਾਈ ਵੇ। ਵੀਰਾ ਵੇ ਭਾਬੋ ਝਿੜਕੇ ਤਾਂ ਝਿੜਕੇ, ਸੋਹਣਿਆ ਵੀਰਾ ਵੇ ਭਾਬੋ ਝਿੜਕੇ ਤਾਂ ਝਿੜਕੇ, ਤੂੰ ਨਾ ਮੱਥੇ ਵੱਟ ਪਾਈਂ ਵੇ। ਵੇ ਮੇਰੀ ਅੰਮਾਂ ਦਿਆ ਜਾਇਆ, ਤੂੰ ਜੜ ਬਾਬਲ ਦੀ ਲਾਈ ਵੇ। ਵੀਰਾ ਵੇ ਕਦੇ ਮਿਲਣੇ ਨੂੰ ਆਈਂ ਵੇ, ਵੀਰਾ ਵੇ ਤੈਨੂੰ ਮਿਲਣ ਨੂੰ ਆਈ ਵੇ, ਕਦੇ ਤੂੰ ਵੀ ਮਿਲਣੇ ਨੂੰ ਆਈਂ ਵੇ। ਵੇ ਮੇਰੀ ਅੰਮਾਂ ਦਿਆ ਜਾਇਆ। ਵੀਰਾ ਵੇ ਬਾਬਲ ਸਦਾ ਨਹੀਂ ਓ ਰਹਿਣਾ, ਵੀਰਾ ਵੇ ਬਾਬਲ ਸਦਾ ਨਹੀਂ ਓ ਰਹਿਣਾ, ਤੂੰ ਸਾਨੂੰ ਬਾਬਲ ਦੇ ਥਾਈਂ ਵੇ। ਵੇ ਮੇਰੀ ਅੰਮਾਂ ਦਿਆ ਜਾਇਆ।
ਵੀਰਾ ਵੇ ਮੇਰੀ ਅੰਮਾਂ ਦਿਆ ਜਾਇਆ, ਭੈਣਾਂ ਦੇ ਦਰਦ ਵੰਡਾਈਂ ਵੇ। ਵੇ ਮੇਰੀ ਅੰਮਾਂ ਦਿਆ ਜਾਇਆ, ਤੂੰ ਜੜ੍ਹ ਬਾਬਲ ਦੀ ਲਾਈ ਵੇ।